ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੂਬੇ ਵਿੱਚ ਸਿੱਖਿਆ ਕ੍ਰਾਂਤੀ ਲਿਆਂਦੀ, ਜਿਸ ਕਾਰਨ ਸਰਕਾਰੀ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮੁਹਿੰਮ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਅਧੀਨ ਮਾਛੀਵਾੜਾ ਬਲਾਕ ਦੇ ਤਿੰਨ ਸਰਕਾਰੀ ਸਕੂਲਾਂ ਵਿੱਚ ਇਮਾਰਤਾਂ ਦੇ ਨਿਰਮਾਣ ਲਈ ਅਠੱਤਰ ਲੱਖ ਰੁਪਏ ਖਰਚੇ ਗਏ ਹਨ, ਜਿਨ੍ਹਾਂ ਦਾ ਅੱਜ ਉਦਘਾਟਨ ਕੀਤਾ ਗਿਆ।
ਐਮਐਲਏ ਸਾਹਿਬ, ਅੱਜ ਸਕੂਲਾਂ ਦਾ ਉਦਘਾਟਨ ਕੀਤਾ, ਕੀ ਕਹੋਗੇ?
ਅੱਜ ਅਸੀਂ ਅ, ਆਪਣੇ ਵਿਧਾਨ ਸਭਾ ਹਲਕੇ ਸਮਰਾਲੇ ਦੇ ਤਿੰਨ ਸਕੂਲਾਂ ਦਾ ਦੌਰਾ ਕੀਤਾ ਤੇ ਮਨ ਬੜਾ ਖੁਸ਼ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਜਿੰਨੀ ਗ੍ਰਾਂਟ ਆਈ ਆ ਪੰਜਾਬ ਦੇ ਅ, ਹਲਕੇ ਸਕੂਲਾਂ ਨੂੰ, ਉਹਨੂੰ ਦੇਖ ਕੇ ਆਪਣਾ ਬੜਾ ਮਨ ਖੁਸ਼ ਹੋਇਆ। ਤੁਸੀਂ ਸਾਰੇ ਜਾਣਦੇ ਹੋ ਵੀ ਪੰਜਾਬ ਦੇ ਲੋਕਾਂ ਨੇ ਜਦੋਂ ਪੰਜਾਬ 'ਚ ਸਰਕਾਰ ਲੈ ਕੇ ਆਈ, ਅਸੀਂ ਸਭ ਤੋਂ ਵੱਡਾ ਅ, ਦੋ ਜਿਹੜੀਆਂ ਗੱਲਾਂ ਮੇਨ ਕਰਕੇ ਆਏ ਸੀ ਪੰਜਾਬ ਦੇ ਲੋਕਾਂ ਨਾਲ, ਗਰੰਟੀਆਂ ਕਹੀ ਸੀਗੀਆਂ। ਇੱਕ ਉਹਨਾਂ ਗਰੰਟੀ ਸਿੱਖਿਆ ਦੀ ਵੀ ਗਰੰਟੀ ਸੀਗੀ ਵੀ ਜਿੱਥੇ ਪੰਜਾਬ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦਵਾਂਗੇ, ਉੱਥੇ ਸਿੱਖਿਆ ਦਾ ਜਿਹੜਾ ਪੱਧਰ ਆ, ਉਹ ਜਿਵੇਂ ਦਿੱਲੀ ਦੇ ਵਿੱਚ ਅ, ਬਹੁਤ ਵਧੀਆ ਕੰਮ ਹੋਏ ਨੇ ਪੰਜਾਬ, ਅ, ਜਿਹਦੀ ਚਰਚਾ ਪੂਰੀ ਦੁਨੀਆ 'ਚ ਹੋਈ ਆ, ਜਾਂ ਗੱਲ ਕਰੀਏ ਵੀ ਪੂਰੇ ਭਾਰਤ ਦੇ ਵਿੱਚ ਜਿਹਦੀ ਚਰਚਾ ਹੋਈ ਆ, ਤੇ ਉਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੇ ਬਦਲਾਅ ਆਉਣਗੇ ਤੇ ਉਹ ਬਦਲਾਅ ਅੱਜ ਦੇਖਣ ਨੂੰ ਮਿਲਦੇ ਨੇ ਜਦੋਂ ਜਾਈਦਾ ਸਕੂਲਾਂ ਦੇ ਵਿੱਚ ਤੇ ਬੜਾ ਵਧੀਆ ਲੱਗਦਾ। ਤੇ ਜਿਹੜਾ ਅ, ਜਿਵੇਂ ਕਿ ਹੁਣ ਗ੍ਰਾਂਟਾਂ ਕੁਛ ਕੁ ਆਪਾਂ ਗੱਲ ਕਰੀਏ, ਪੌਦੀ ਸਕੂਲ ਦੇ ਉੱਤੇ ਅਠਾਈ ਲੱਖ ਦੇ ਕਰੀਬ ਗ੍ਰਾਂਟ ਦੇ ਆਈ ਆ। ਜੇ ਆਪਾਂ ਗੱਲ ਕਰੀਏ ਦੋਨੇ ਸਕੂਲਾਂ ਦੀ, ਅ, ਸਰਕਾਰੀ ਸਕੂਲ ਕੰਨਿਆ ਦੀ ਤੇ ਸਰਕਾਰੀ ਸਕੂਲ ਦੇ ਮੁੰਡਿਆਂ ਵਾਲਾ, ਇਹਨਾਂ ਨੂੰ ਉੱਨੀ ਉੱਨੀ ਲੱਖ ਰੁਪਏ ਦੀ ਗ੍ਰਾਂਟ ਆਈ ਆ। ਵਿਧਾਨ ਸਭਾ ਹਲਕੇ ਨੂੰ ਉਨ- ਅ, ਅੱਠ ਸਾਢੇ ਅੱਠ ਕਰੋੜ ਦੇ ਕਰੀਬ ਪਿਛਲੇ ਸਾਲ ਇੱਕ ਸਾਲ 'ਚ ਗ੍ਰਾਂਟ ਆਈ ਆ। ਤੇ ਸਿੱਖਿਆ ਬਜਟ ਆ ਜਿਹੜਾ, ਉਹ ਬੜੇ ਮਾਣ ਨਾਲ ਕਹਿ ਸਕਦੇ ਆਪਾਂ ਵੀ ਪੰਜਾਬ ਦੇ ਦਾ ਜਿਹੜਾ ਬਜਟ ਆ, ਪੂਰੇ ਭਾਰਤ ਦੇ ਵਿੱਚ ਸਭ ਤੋਂ ਵੱਧ ਸਿੱਖਿਆ ਬਜਟ ਆ, ਤੇ ਹੁਣ ਤੱਕ ਦੇ ਜਿੰਨੇ ਬਜਟ ਪਹਿਲਾਂ ਆਏ ਨੇ ਦੂਜੇ ਸਰਕਾਰਾਂ, ਉਹਨਾਂ ਨਾਲੋਂ ਵੱਧ ਕੇ ਆ, ਤੇ ਆਪ ਨੂੰ ਬੜਾ ਮਾਣ ਮਹਿਸੂਸ ਹੁੰਦਾ।
ਜਿਹੜੇ ਬਾਕੀ ਦੇ ਸਕੂਲਾਂ ਵੀ ਉਦਘਾਟਨ ਹੋਏ ਨੇ, ਕੀ ਲੱਗਦਾ?
ਉਹ ਡੇਲੀ ਆ ਜੀ, ਅਸੀਂ ਜਿਵੇਂ ਤਿੰਨ ਸਕੂਲ ਵਿਜ਼ਿਟ ਕਰਿਆ ਕਰਨੇ ਨੇ, ਡੇਲੀ ਪ੍ਰੋਗਰਾਮ ਵਿੱਚ ਹੋਰ ਕੰਮ ਵੀ ਹੁੰਦੇ ਨੇ।
ਵੱਡੀ ਸਮੱਸਿਆ ਪੋਸਟਾਂ ਬਹੁਤ ਖਾਲੀ ਨੇ।
ਹਾਂਜੀ, ਪੋਸਟਾਂ ਦੀ ਉਹਦਾ ਕਾਰਨ ਆ ਜੀ ਇੱਕ, ਉਹ ਦੇਖੋ, ਅਸੀਂ ਤਾਂ ਜਿੱਦੇ ਆਏ ਆ, ਅਸੀਂ ਤਾਂ ਪੋਸਟਾਂ ਭਰੀਆਂ, ਜੋ ਪੰਜਾਬ ਨੂੰ ਕਹਿ ਕੇ ਆਏ ਸੀ ਉਹ ਕੁਛ ਕਰਨ ਲੱਗਿਆ।
ਪੋਸਟਾਂ।
ਅਸੀਂ ਤਾਂ ਪੋਸਟਾਂ ਨਵੇਂ ਟੀਚਰ ਰੱਖੇ ਨੇ। ਇਹਦਾ ਪੁਰਾਣੀ ਉਹਨਾਂ ਲੋਕਾਂ ਦੀ ਨਲਾਇਕੀ ਆ ਜਿਨ੍ਹਾਂ ਨੇ ਸਕੂਲ ਦਾ ਜੋ ਅੱਜ ਬੇੜਾ ਗਰਕ ਕੀਤਾ ਸੀਗਾ ਪਿਛਲੇ ਟਾਈਮ, ਅਸੀਂ ਉਹਨੂੰ ਸਵਾਰ ਕੇ ਇੱਕ ਬਹੁਤ ਅੱਗੇ ਲੈ ਕੇ ਆਏ ਆ। ਜਿਹੜਾ ਅੱਜ ਦਾ ਰਿਜ਼ਲਟ, ਮੈਂ ਪਿਛਲੇ ਸਾਲ ਦੀ ਗੱਲ ਕਰਾਂ, ਬਾਨਵੇਂ ਪਰਸੈਂਟ ਜਵਾਕ ਜਿਹੜੇ ਪੰਜਾਬ ਦੇ ਸਕੂਲ ਦੇ ਰਿਜ਼ਲਟ ਆਇਆ, ਜਿਹੜਾ ਬਹੁਤ ਸ਼ਾਨਦਾਰ ਰਿਹਾ। ਅਸੀਂ ਤਾਂ ਉਸ ਸਿਸਟਮ ਨੂੰ ਸੁਧਾਰ ਰਹੇ ਹਾਂ ਤੇ ਉਹ ਇੱਕ ਜੋ ਸੁਪਨਾ ਮ- ਪੰਜਾਬ ਦੇ ਲੋਕਾਂ ਲਈ ਅਸੀਂ ਆਪ ਦੇਖ ਕੇ ਆਏ ਵੀ ਜੋ ਪੰਜਾਬ ਦੇ ਲੋਕਾਂ ਨੇ ਦੇਖਿਆ, ਜੋ ਮਾਨ ਸਾਹਿਬ ਨੇ ਦੇਖਿਆ, ਉਹ ਅਸੀਂ ਸਾਰੇ ਰਲ ਕੇ ਸਾਕਾਰ ਕਰ ਰਹੇ ਹਾਂ।
ਸਰ, ਕੀ ਕਹੋਗੇ ਸਕੂਲ ਦੇ ਵਿੱਚ ਉਦਘਾਟਨ ਕੀਤਾ, ਕਿੰਨੇ ਕੁ ਕੰਮ ਹੋਏ ਨੇ?
ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਕੀਤੇ ਕੰਮਾਂ ਨੂੰ ਲੋਕਾਂ ਤੱਕ ਪਹੁੰਚਦਾ ਕਰਦੇ ਹੋ। ਤੁਹਾਡਾ welcome ਹੈ ਜੀ, ਨਿੱਘਾ ਸਵਾਗਤ ਹੈ। ਅੱਜ ਬੜਾ ਹੀ ਖੁਸ਼ੀ ਦਾ ਸਬੱਬ ਆ ਕਿ ਅਸੀਂ ਵਿੱਦਿਅਕ ਵਰ੍ਹਾ ਜਿਹੜਾ ਪੱਚੀ ਛੱਬੀ ਆ, ਉਸ ਸੈਸ਼ਨ ਦੇ ਆਗਾਜ਼ ਕਰਨ ਲਈ ਅਕਾਲ ਪੁਰਖ ਸ੍ਰੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਹਿੱਤ ਸੁਖਮਨੀ ਸਾਹਿਬ ਅ, ਦੇ ਪਾਠ ਦੇ ਭੋਗ ਪਾਏ ਗਏ ਨੇ। ਉਸ ਉਪਰੰਤ ਜੋ ਹਲਕਾ ਵਿਧਾਇਕ ਸ਼੍ਰੀ ਜਗਤਾਰ ਸਿੰਘ ਦਿਆਲਪੁਰਾ ਹੋਰਾਂ ਦੇ ਕਰ ਕਮਲਾਂ ਨਾਲ ਇਸ ਸਕੂਲ ਵਿੱਚ ਪਿਛਲੇ ਦੋ ਸਾਲਾਂ ਦੇ ਦੌਰਾਨ ਜੋ ਉਸਾਰੀਆਂ ਹੋਈਆਂ ਨੇ, ਉਹਨਾਂ ਦਾ ਉਦਘਾਟਨ ਕੀਤਾ ਗਿਆ। ਅ, ਮਸਲਨ ਸੌ ਮੀਟਰ ਅ, ਜਿਹੜੀ ਲੰਬੀ ਦੀਵਾਰ ਇਸ ਸਕੂਲ ਦੇ ਵਿੱਚ ਬਣੀ ਆ, ਅੱਜ ਉਹਦੇ ਨੀਂਹ ਪੱਥਰ ਦਾ ਜਿਹੜਾ ਲੋਕ ਅਰਪਣ ਕੀਤਾ ਗਿਆ। ਇਹਦੇ ਨਾਲ ਨਾਲ ਸਾਡੇ ਕੋਲ ਦੋ ਨਵੇਂ ਕਮਰਿਆਂ ਦੀ ਜੋ ਗ੍ਰਾਂਟ ਆਈ ਸੀ, ਲਗਭਗ ਅੱਠ ਲੱਖ ਤੇ ਫਿਰ ਸੱਤ ਲੱਖ ਦੋ ਹਜ਼ਾਰ, ਯਾਨੀ ਪੰਦਰਾਂ ਲੱਖ ਦੋ ਹਜ਼ਾਰ ਦੀ ਕੁੱਲ ਗ੍ਰਾਂਟ, ਦੋ ਸਮਾਰਟ ਜਿਹੜੇ ਕਮਰੇ ਜਿਹਦੇ ਵਿੱਚ ਪ੍ਰੋਜੈਕਟਰ ਹੈ, ਅ, ਸਾਰਾ ਫਰਨੀਚਰ ਹੈ, ਟੇਬਲ, ਚੇਅਰ, ਡਾਇਸ ਤੇ ਰੈਂਪ ਬਣਿਆ। ਸੋ ਇਸ ਅ, ਉਸ ਗ੍ਰਾਂਟ ਨੂੰ, ਇੱਕ ਇੱਕ ਪੈਸੇ ਨੂੰ ਅਸੀਂ ਅ, ਲੇਖੇ ਲਾ ਕੇ ਅ, ਆਮ ਪਬਲਿਕ ਦੇ ਜਿਹੜੇ ਬੱਚੇ ਸਾਡੇ ਇਹਨਾਂ ਸਕੂਲਾਂ ਵਿੱਚ ਪੜ੍ਹਦੇ ਨੇ, ਉਹਨਾਂ ਨੂੰ ਅੱਜ ਵਿਧਾਇਕ ਸ਼੍ਰੀ ਜਗਤਾਰ ਸਿੰਘ ਦਿਆਲਪੁਰਾ ਜੀ ਨੇ ਲੋਕ ਅਰਪਣ ਕੀਤਾ। ਸੋ ਮੈਂ ਅ, ਇਲਾਕਾ ਨਿਵਾਸੀਆਂ ਦਾ ਰਿਣੀ ਆ। ਮੈਂ ਆਪਣੇ ਸਟਾਫ ਮੈਂਬਰਾਂ, ਅ, ਸਾਡੇ ਐਸਐਸਡੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਸਾਰੇ ਸਟਾਫ ਮੈਂਬਰਾਂ ਦਾ ਅ, ਬਹੁਤ ਹੀ ਜ਼ਿਆਦਾ ਰਿਣੀ ਆ ਕਿ ਉਹਨਾਂ ਨੇ ਮੋਢੇ ਨਾਲ ਮੋਢਾ ਮਿਲਾ ਕੇ ਸਾਡੇ ਇਸ ਸਕੂਲ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਕਿ ਸਾਨੂੰ ਤੇਈ ਚੌਵੀ ਦਾ ਉੱਤਮ ਸਕੂਲ ਪੁਰਸਕਾਰ ਅਵਾਰਡ ਮਿ- ਦਿੱਤਾ ਗਿਆ। ਅ, ਮਾਣਯੋਗ ਸਿੱਖਿਆ ਮੰਤਰੀ ਅ, ਸ਼੍ਰੀ ਹਰਜੋਤ ਸਿੰਘ ਬੈਂਸ ਹੋਰਾਂ ਨੇ ਸਾਨੂੰ ਦਸ ਲੱਖ ਦੀ ਰਾਸ਼ੀ ਨਾਲ ਨਵਾਜਿਆ। ਅਸੀਂ ਉਸ ਰਾਸ਼ੀ ਨੂੰ ਵੀ ਗਾਹਾਂ ਸਕੂਲ ਦੀ ਬਿਹਤਰੀ ਲਈ ਕਾਰਜ ਕਰਨੇ ਨੇ।
ਕਿੰਨੇ ਕੁ ਕਾਰਜ ਬਾਕੀ ਜਿਹੜੇ ਸਕੂਲ ਦੇ, ਕਿੰਨੇ ਕੁ ਕੰਮ ਹੋਣੇ ਵਾਲੇ ਨੇ?
ਕੁਝ ਕੰਮ ਹੈਗੇ, ਜਿਵੇਂ ਪੋਸਟਾਂ ਭਰਨ ਅ, ਵਾਲੇ ਕਾਰਜ ਨੇ, ਉਹ ਜ਼ਰੂਰੀ ਨੇ।
ਕਿੰਨੀ ਕੁ ਪੋਸਟਾਂ ਖਾਲੀ ਨੇ?
ਅ, ਪੋਸਟਾਂ ਤਾਂ ਸਾਡੇ ਕੋਲ ਸਾਇੰਸ ਵਿੰਗ ਦੇ ਵਿੱਚ lecturer physics, lecturer chemistry, lecturer bio ਇਹ ਤੇ ਬਾਕੀ ਮਾਸਟਰ ਕੇਡਰ ਦੇ ਵਿੱਚ ਵੀ ਕੁਝ ਸਾਡੇ ਕੋਲ ਪੋਸਟਾਂ ਖਾਲੀ ਨੇ ਤੇ ਅਸੀਂ ਵਿਧਾਇਕ ਜੀ ਨੂੰ ਅ, ਮੰਗ ਪੱਤਰ ਵੀ ਦਿੱਤਾ। ਅਸੀਂ ਇਹਨਾਂ ਦੇ ਨੌਲੇਜ ਦੇ ਵਿੱਚ ਲਿਆਂਦੀ ਹੋਈ ਹੈ ਗੱਲ, ਮਹਿਕਮੇ ਦੀ ਨੌਲੇਜ 'ਚ ਆ। ਸੋ ਅਸੀਂ ਪੂਰਨ ਆਸ ਕਰਦੇ ਹਾਂ ਕਿ ਸਾਡੀਆਂ ਪੋਸਟਾਂ ਨੂੰ ਜ਼ਰੂਰ ਭਰਨਗੇ। Thank you so much.
Property बेचने और खरीदने के लिए संपर्क करें फेयर डील प्रॉपर्टीज।